ਤੈਨੂੰ ਮੂੰਹ ਤਾਂ ਕਰ। ਆ ਕੀ ਹੋਇਆ? ਕੀ ਹੋਇਆ ਟਿੱਡੂ? ਓ ਟਿੱਡੂ, ਕੀ ਹੋਇਆ? ਓਏ ਇੱਧਰ ਤਾਂ ਦਿਖਾ ਦੇ ਕੀ ਹੋਇਆ? ਉੱਥੇ ਉੱਥੇ ਡੇ ਨੱਚਦੇ ਆ ਨਾ। ਨਹੀਂ, ਆ ਜਾਓ, ਉਧਰ ਚੱਲਦੇ ਆ, ਉਧਰ ਨੂੰ ਆ ਜਾਓ। ਇੱਧਰ ਜੀ ਵੜ ਹੁੰਦਾ ਨਹੀਂ ਸੀ, ਹੁਣ ਚੱਲ ਬੁੱਧੂ, ਚੱਕ ਚੱਕ ਚੱਕ, ਚੱਲ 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 ਪਹਿਲਵਾਨ, ਚੱਲ, ਚੜ ਜਾ ਤੂੰ ਵੀ ਪਹਿਲਵਾਨ ਜੀ।
ਮੈਂ ਕਿਹਾ ਜੂਆਂ ਨੂੰ ਵੀ ਸਾਹ ਦਵਾ ਦਿਓ, ਕਿਤੇ ਮਰੀਆਂ ਹੀ ਨਾ ਹੋਣ ਵਿੱਚ।
ਆ ਪੰਦਰਾਂ ਪ੍ਰੋ ਮੈਕਸ ਵਾ ਜੀ, ਸਭ ਤੋਂ ਜ਼ਿਆਦਾ ਕੈਮਰਾ ਜਿੱਦਾਂ ਵਧੀਆ ਗੋਲੇ ਹੁਣਾਂ ਦਾ। ਇਹ ਚ ਵੀ ਬੇੜਾ ਬੈਠਾ, ਦੇਖ ਲਓ, ਇਹ ਚ ਵੀ ਬੇੜਾ ਬੈਠਾ। ਗੋਲੇ ਹੁਣੀ ਲੈ ਕੇ ਚੱਲੇ ਜੀ ਨਵੀਂ ਚੀਜ਼। ਇਹ ਕਾਹਦੇ ਲਈ ਲੈ ਕੇ ਚੱਲੇ ਆ? ਇਹ ਕਾਹਦੇ ਲਈ ਲੈ ਕੇ ਚੱਲੇ ਨੇ?
ਉਹ ਇਦਾਂ ਆ ਨਾਲ ਬੇੜਾ ਵੱਡਾ ਆ, ਇਹਨੇ ਮੰਮੀ ਨੇ ਝਾੜੂ ਲਾਉਣਾ ਹੋਵੇ ਇੱਥੇ ਬਹਿ ਕੇ ਲਾਇਆ ਕਰੋ।
ਹਾਂ, ਓਏ ਰਹਿਣ ਦੇ, ਅੱਗੇ ਮੰਗ, ਅੱਗੇ ਮੰਗਵੀਂ, ਅੱਗੇ ਮੰਗਵੀਂ ਆ। ਘੰਟੇ ਨੂੰ ਮਾਰ ਉੱਪਰ। ਹਾਂ, ਇਹ ਨਹੀਂ ਮਿਲਣਾ ਹੁਣ। ਆ ਲੈ, ਆ ਲੈ, ਇਹ ਨਹੀਂ ਮਿਲਣਾ। ਲਿਆ ਇਹਨੂੰ ਨਾਲ ਹੀ ਲਿਆ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਅੱਜ ਦਾ ਬਲੌਗ ਹੈਗਾ ਕਹਿੰਦੇ ਦੱਸਣ ਦੀ ਤਾਂ ਲੋੜ ਨਹੀਂ। ਹਾਂਜੀ, ਦੱਸਣ ਦੀ ਹੈਗੀ ਲੋੜ ਭਲਵਾਨ ਜੀ?
ਦੱਸਣ ਦੀ ਲੋੜ ਨਹੀਂ ਜੀ, ਕਮਲੇ ਇਕੱਠੇ ਹੋਏ ਆ, ਘੋਟਣਗੇ ਪੂਰਾ ਕਮਲ ਹਨਾ।
ਬਾਕੀ ਚੱਲੇ ਆ ਇੱਧਰ ਨੂੰ, ਗੋਲੇ ਹੁਣੀ ਵੀ ਆ ਰਹੇ ਆ। ਭਲਵਾਨ ਨੂੰ ਸਾਹ ਹੀ ਬਹੁਤ ਚੜਿਆ, ਕੀ ਹੋ ਗਿਆ ਭਲਵਾਨ ਜੀ?
ਨਹੀਂ ਨਹੀਂ ਸਾਹ ਨਾ ਨਾ।
ਹੈ? ਹੈ?
ਨਹੀਂ ਨਹੀਂ, ਸਾਹ ਨਹੀਂ ਚੜਿਆ।
ਹਾਂ, ਚੜਿਆ, ਸਾਹ ਨਹੀਂ ਚੜਿਆ, ਟੇਡੀ ਚੜਿਆ।
ਕੀ ਚੜਿਆ? ਉੱਤੇ ਚੜਿਆ।
ਟੱਟੂ ਚੜਿਆ ਆ।
ਲਓ ਜੀ, ਮੁੰਡੇ ਪਹੁੰਚ ਗਏ ਆ। ਕਹਿੰਦੇ ਬੁੱਧੂ ਬਹੁਤ ਭਾਜੀ ਗੌਰ ਨਾਲ ਦੇਖਦਾ ਸੀ ਇਦਾਂ ਢਿੱਡ ਵੱਲ ਨੂੰ ਟੈਡੀ ਦੇ।
ਮੈਂ ਕਿਹਾ ਤੇਰਾ ਤਾਂ ਉਦਾਂ ਹੀ ਇਦੋਂ ਥੋੜੇ ਚਾਰ ਗੁਣਾ ਵੱਧ ਲੱਗਦਾ, ਤੂੰ ਇਹਦਾ ਸਰਾਣਾ ਪਾਇਆ।
ਇਹਦਾ ਸਰਾਣਾ ਰੱਖਿਆ। ਭਲਵਾਨ ਜੀ ਕਦਾਂ ਠੀਕ ਆ? ਚੱਲ ਆ ਜਾਓ ਫੇ। ਲਓ ਜੀ, ਪਹੁੰਚ ਗਏ ਭਲਵਾਨ ਹੁਣੀ। ਕਹਿੰਦੇ ਇਧਰ ਮਿਊਜ਼ਿਕ ਆਈ ਜਾਣਾ ਮੇਰੇ ਖਿਆਲ ਨਾਲ ਨਾ ਵਿੱਚ ਨੇ। ਇਧਰ ਭਲਵਾਨ ਹੁਣੀ ਝਾਫੇ ਪੈਂਦੇ ਜਾਣਗੇ ਕਹਿੰਦੇ ਭਲਵਾਨ ਹੁਣੀ ਕਹਿੰਦੇ। ਦੇਖੀ ਇੱਧਰ ਆ, ਲਾ ਜਾਓ, ਉਧਰ ਨੂੰ ਚੱਲਦੇ ਆ ਚੱਲ।
ਚੱਲ ਚੱਲ, ਚਲੋ ਚਲੋ ਚਲੋ।
ਭਲਵਾਨ ਦੇ ਮੈਂ ਕਹਿੰਦਾ ਪਾਉਣਾ ਸੀ ਕਵਰ ਭਾਜੀ, ਫੇ ਝਾਫੇ ਉਹ ਤੱਕ ਪੈਂਦੇ ਹੀ ਜਾਣੇ ਸੀਗੇ ਹਨਾ।
ਭਲਵਾਨ ਇੱਧਰ ਨੂੰ।
ਆ ਮੈਗੀ ਚੱਕੋ ਮੈਗੀ।
ਭਲਵਾਨ, ਭੰਗੜਾ ਹੋ ਜਾਵੇ ਫਿਰ ਇੱਕ ਵਾਰੀ ਇੱਥੇ।
ਨਹੀਂ, ਉਧਰ ਨੂੰ, ਉਧਰ ਨੂੰ, ਉਧਰ ਨੂੰ ਚੱਲਦੇ ਆ।
ਭੰਗੜਾ ਹੋ ਜਾਵੇ ਭੰਗੜਾ ਜੀ।
ਆਜੋ, ਚਲੋ ਚਲੋ ਚਲੋ, ਆਜੋ।
ਹਲੋ ਪੀਣ ਨੂੰ ਖੋਲੋ ਕਿਸੇ ਤੋਂ।
ਕਿੱਦਾਂ ਆਪ ਤਾਂ ਲੈਣਾ ਨਹੀਂ, ਕਿਸੇ ਦਾ ਖੋਲੋ।
ਮੈਂ ਕਿਹਾ
ਚਲੋ।
ਉਹ ਬੱਸ 'ਚ ਝੂਟਾ ਦਵਾਈਏ ਇਹਨਾਂ ਨੂੰ ਭਾਜੀ, ਦੋਨਾਂ ਨੂੰ ਚੜਾ ਦਿੰਦੇ ਆ। ਚਲੋ ਭਲਵਾਨ ਜੀ।
ਥੱਲੇ ਚੱਲਦੇ ਆ ਥੱਲੇ।
ਹੈ ਥੱਲੇ ਪਹਿਲਾਂ ਇਹ ਜੂਡੀਓ ਤਾਂ ਨਹੀਂ ਜਾਣਾ? ਜੂਡੀਓ ਗੇੜੀ ਕਢਾ ਦੋ ਭਲਵਾਨ ਉਹਨਾਂ ਨੂੰ, ਇਹ ਖਿਲਾਰ ਦੇਣਾ ਉਹਨਾਂ ਨੇ।
ਆਂਟੀ ਆਪ ਗੋਡੇ ਮੋੜੇ ਆ।
ਇਧਰ ਬਣ ਕੇ ਤਾਂ ਉਦਾਂ ਖੱਪ ਕਰਨ ਲਈ ਆਇਆ ਸੀ, ਘੰਟਾ ਹੋ ਗਿਆ ਫੋਟੋਆਂ ਖਿਚਾਈ ਜਾਂਦੇ ਲੋਕੀ। ਕੀ ਕਹਿੰਦਾ ਭਾਜੀ?
ਕਹਿੰਦਾ ਭਾਜੀ ਲੈ ਚੱਲੋ, ਸਾਹ ਨਹੀਂ ਆਉਂਦਾ ਵਿੱਚ।
ਭਾਈ ਕਹਿੰਦਾ ਦਸ ਦਸ ਰੁਪਈਆ ਲਾ ਦੋ ਫੋਟੋ ਵਾਲੇ।
ਕਹਿੰਦਾ ਗਰਮੀ ਲੱਗਣ ਲੱਗ ਪਈ। ਇੱਕ ਅੱਧਾ ਜਵਾਕ ਦੇ ਦੰਦੀ ਵੱਢ, ਨਹੀਂ ਤਾਂ ਫੇਰ ਹਟਣਾ ਭਾਜੀ ਤੂੰ ਕਹਿ। ਚਲੀਏ ਫੇਰ ਉਧਰ ਨੂੰ ਹੀ। ਚੱਲ ਆ ਜਾਓ ਫੇਰ। ਭਲਵਾਨ ਹੋਣਾ ਨੇ ਬਿਠਾ ਲਿਆ ਇੱਧਰ, ਕਹਿੰਦੇ ਦੁਬਾਰਾ ਮੋਢਿਆਂ ਤੇ। ਭਲਵਾਨ ਜੀ
ਭਲਵਾਨ ਘੁੰਮ ਕੇ ਦਿਖਾ ਦੇ ਮਾੜਾ ਜਿਹਾ।
ਉੱਥੇ ਉੱਥੇ ਡੇ ਨੱਚਦੇ ਆ ਨਾ। ਨਹੀਂ ਆ ਜਾਓ, ਉਧਰ ਚੱਲਦੇ ਆ, ਉਧਰ ਨੂੰ ਆ ਜਾਓ। ਭਲਵਾਨ ਜੀ ਇਹਨੂੰ ਲਾਉਣਾ ਨਹੀਂ ਮੋਢਿਆਂ ਤੋਂ, ਨਹੀਂ ਤਾਂ ਲੋਕੀ ਨਹੀਂ ਹਟਦੇ। ਇਹਨੂੰ ਟੰਗੇ ਆ ਕੁੱਤੇ ਹੀ। ਇਹ ਘਰ ਨਹੀਂ ਮੇਰੇ ਖਿਆਲ ਨਾਲ ਸਿਵਲ ਪਾਉਣਾ ਪੈਣਾ ਪਹਿਲਾਂ ਜਾ ਕੇ।
ਕਾਰਡ ਇਹਦਾ ਭਾਈ। ਉਹ ਭਾਜੀ ਤੁਹਾਡਾ ਹੈਲੋ, ਤੁਹਾਡਾ ਕਾਰਡ
ਕਾਰਡ ਨੰਬਰ ਦਿਓ ਭਾਜੀ ਨੰਬਰ। ਇੱਧਰ ਜੀ ਵੜ ਹੁੰਦਾ ਨਹੀਂ ਸੀ, ਹੁਣ ਚੱਲ ਬੁੱਧੂ ਚੱਕ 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 ਚੱਲ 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 ਭਲਵਾਨ ਚੱਲ, ਚੜ ਜਾ ਤੂੰ ਵੀ ਭਲਵਾਨ ਜੀ, ਭਲਵਾਨ ਜੀ ਹੋ ਜਾ ਤੂੰ ਵੀ। ਆ ਮਰ ਜਾ, ਮਿਊਜ਼ਿਕ ਯਾਰ ਬੰਦ ਕਰਦੀ ਮਰ ਜਾ। ਚੱਲ ਆ ਜਾ ਬੁੱਧੂ, ਚੱਲ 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 ਚੱਲ, ਚਲੋ ਚਲੋ ਭਲਵਾਨ ਜੀ ਮੋਢਿਆਂ ਤੇ ਬਿਠਾ ਲਓ, ਨਹੀਂ ਤਾਂ ਮੋਢਿਆਂ ਤੇ, ਮੋਢਿਆਂ ਤੇ, ਮੋਢਿਆਂ ਤੇ ਬਿਠਾ ਲਓ ਭਲਵਾਨ ਜੀ। ਬਸ ਬਹੁਤ ਆ, ਚੱਲ ਚਲੀਏ ਦੇ ਦਾਂਗੇ।
ਉਹ ਨਹੀਂ
ਚਲੋ ਜੀ ਇਧਰ ਭਲਵਾਨ ਜੀ ਥੋੜਾ ਜਿਹਾ ਇੱਧਰ ਨੂੰ ਹੋ ਜਾਓ, ਦੇਖੋ ਤਾਂ। ਹਾਂ ਹੈ ਮਿਊਜ਼ਿਕ ਨਹੀਂ ਵਜਾਉਣਾ ਆ, ਮੋਢਿਆਂ ਤੇ ਤਾਂ ਨਹੀਂ ਬਿਠਾਉਣਾ ਇਹਨੂੰ,
ਓਏ ਮੂੰਹ ਇੱਧਰ ਨੂੰ ਘੁਮਾ ਲਾ, ਮੂੰਹ ਇੱਧਰ ਨੂੰ ਘੁਮਾ, ਮੂੰਹ ਇੱਧਰ ਨੂੰ। ਹਾਂ ਮੂੰਹ ਸਾਰੇ ਮੈਂ ਤਾਂ ਕਹਿੰਦਾ ਮੋਢੇ ਤੇ ਬਿਠਾ ਦਿੰਦਾ।
ਉਹ ਭੈਣ
ਰਹਿਣ ਦੇ ਮੋਢਿਆਂ। ਚਲੋ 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 ਗੇੜੀ ਸਾਰੇ ਘੁਮਾ ਕੇ ਲਿਆਈ ਸਾਨੂੰ, ਹੁਣ ਉਤਰਨਾ ਨਹੀਂ ਅਸੀਂ।
ਲੈ ਪੈਣਾ ਉਹ ਉਹ ਉੱਥੋਂ ਉਹਨੇ ਫਸਾ ਦੇਣਾ ਵਿੱਚ।
ਚੱਲ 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 ਚੱਲ,
ਚੱਲ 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 ਚੱਲ, ਹੈਲੋ ਕਰਦਾ ਜਾ, ਹੈਲੋ।
ਹੈਲੋ ਹੈਲੋ ਇੱਧਰ ਕਰਦੇ ਸਾਰਿਆਂ ਨੂੰ।
ਟਾਟਾ ਟਾਟਾ।
ਭਲਵਾਨ ਜੀ ਸੈੱਟ ਜੇ ਨਹੀਂ ਬੈਠੇ ਲੱਗਦਾ।
ਭਲਵਾਨ ਇੱਧਰ ਨੂੰ ਮੂੰਹ ਕਰ।
ਮੈਂ ਕੰਧ ਕੁੰਧ ਚ ਨਾ ਮਾਰ ਦੇ।
ਹਾਂ, ਹੁਣ ਸੈੱਟ ਵਾ, ਹੁਣ ਸਹੀ ਆ ਭਲਵਾਨ ਜੀ, ਹੁਣ ਸੈੱਟ ਵਾ।
ਸੈੱਟ ਆ ਭਲਵਾਨ। ਭਲਵਾਨ, ਬਾਜੀ ਪੈ ਜਾਣੀ ਬਾਜੀ।
ਚਲੋ ਦੇਖੀ, ਇਕੱਠੇ ਨਾ ਕਰਾ ਦੇ, ਇਕੱਠੇ ਨਾ ਕਰਾ ਦੇ। ਓਏ ਉਧਰ ਨੂੰ ਦੂਸਰੇ ਪਾਸੇ ਲੈ ਕੇ ਜਾ, ਦੂਸਰੇ ਪਾਸੇ।
ਉਹ ਸਾਲਿਆ ਇੱਧਰ ਨਾ ਮਾਰਦੀ ਲਾਟੂਆਂ ਜਿਹੀਆਂ ਚ।
ਕਿੱਦਾਂ?
ਇੱਧਰ ਨਾਲ ਨੂੰ ਕਰੀ ਜਾਂਦਾ, ਮੈਂ ਲਾਟੂਆਂ ਜਿਹੀਆਂ ਇੱਧਰ ਮਾਰ ਦੇ।
ਆਪਣੇ ਵਾਲੇ 'ਚ ਵੀ ਬਣਾ ਦਿਓ ਭਾਜੀ। ਇਧਰ ਨੂੰ ਦੇਖੋ ਤਾਂ ਭਲਵਾਨ ਜੀ, ਸਤਿ ਸ੍ਰੀ ਅਕਾਲ ਕਰ ਦੋ ਇਧਰ ਨੂੰ।
ਭਲਵਾਨ ਜੀ, ਸਤਿ ਸ੍ਰੀ ਅਕਾਲ ਬੁਲਾ ਲਓ ਸਾਰਿਆਂ ਨੂੰ।
ਕਦਾਂ ਸਹੀ ਆ, ਨਜ਼ਾਰਾ ਆਈ ਜਾਂਦਾ ਬਾਜੀ।
ਬਾਜੀ ਬਾਜੀ ਨਾ ਪਵਾ ਲਈ ਬਾਜੀ।
ਓਏ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਕੇ, ਬਹਿ ਕੇ, ਬਹਿ ਕੇ। ਓਏ ਉਧਰ ਰਸ਼ ਵੱਲ ਲੈ ਕੇ ਜਾ ਓਏ।
ਉਹ ਚੱਲ
ਆ ਦੇਖੀ ਇੱਧਰ ਬਾਲਟੀ ਤਾਂ ਨਹੀਂ ਚਾਹੀਦੀ ਭਾਜੀ, ਸਟੀਲ ਦੀ ਆ।
ਤੈਨੂੰ ਬੱਖੀ ਤੇ ਮਾਰਨੀ ਆ।
ਕੱਢ ਲੈ ਉਧਰ ਨੂੰ। ਹਾਂ,
ਚੱਲ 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 ਚੱਲ।
ਚੱਲ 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 ਚੱਲ, ਰੁਕਣਾ ਨਹੀਂ ਚਾਹੀਦਾ। ਚੱਲ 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 ਚੱਲ, ਆ ਜਾ ਓਏ, ਤੂੰ ਤਾਂ ਨਹੀਂ ਲੈਣੇ ਝੂਟੇ।
ਭਲਵਾਨ, ਤੂੰ ਮੋਗਾ ਮੋਗਾ ਕਰੀ ਜਾ, ਮੋਗਾ ਮੋਗਾ ਮੋਗਾ, ਜਲੰਧਰ, ਬਠਿੰਡਾ।
ਓਏ ਉੱਚੀ ਉੱਚੀ।
ਉੱਚੀ ਉੱਚੀ ਭਲਵਾਨ ਜੀ, ਉੱਚੀ। ਸਵਾਰੀ ਚੜ੍ਹਦੀ ਨਹੀਂ ਭਲਵਾਨ ਜੀ, ਸਵਾਰੀ ਸਵਾਰੀ ਚੜ੍ਹਦੀ ਨਹੀਂ।
ਉੱਚੀ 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 ਉੱਚੀ, ਭਲਵਾਨ ਸੁਣਦਾ ਨਹੀਂ ਆ ਭਲਵਾਨ।
ਉਹ ਉੱਚੀ
ਆ ਕੀ ਇਹਦਾ
ਉਹ ਉੱਚੀ,
ਉੱਚੀ ਯਾਰ,
ਰਾਸ਼ੀ ਬਹੁਤ ਪਾਇਆ
ਉਹ
ਜਿੰਨਾ ਚਿਰ ਖਾਂਦਾ
ਇੱਧਰ।
ਰਾਖੀ ਬੋਲ ਬੱਲਾ, ਉੱਚੀ ਬੋਲ ਉੱਚੀ।
ਆਵਾਜ਼ ਤਾਂ ਹੈ ਨਹੀਂ ਭਲਵਾਨ ਤੇਰੀ।
ਐਨੂੰ ਮੂੰਹ ਕਰਦਾ
ਬਾਜ ਹੈ ਨਹੀਂ ਭਲਵਾਨ ਜੀ, ਬਾਜ ਹੈ ਨਹੀਂ, ਬਾਜ ਹੈ ਨਹੀਂ, ਬਾਜ
ਭਲਵਾਨ, ਉੱਚੀ ਬੋਲ।
ਨਹੀਂ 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 ਤੇਰੀ ਆਵਾਜ਼
ਬਾਜ ਹੈ ਨਹੀਂ ਭਲਵਾਨ ਜੀ।
ਨਹੀਂ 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 ਨਹੀਂ, ਤੇਰੀ ਆਵਾਜ਼ ਆਣੀ ਭਲਵਾਨ।
ਉਹ ਦੇਖੀ ਦੇਖੀ ਓਏ, ਬਾਜੀ ਨਾ ਪਵਾ ਦੀ।
ਉੱਚੀ ਉੱਚੀ ਘੱਟ ਹੌਲੀ ਮਾਰੀ ਉੱਤੇ, ਬੁੱਧੂ ਆ,
ਭਲਵਾਨ ਉੱਚੀ ਬੋਲ, ਉੱਚੀ ਬੋਲ ਉੱਚੀ।
ਹੋਰ
ਬੁੱਧੂ ਆ ਤੇ ਬੱਸ ਦੇ ਉੱਤੇ ਹਾਥੀ ਵੀ ਚੜਿਆ ਤੂੰ।
ਲਓ ਜੀ, ਇੱਧਰ ਗੋਲੇ ਹੁਣੀ ਰਹਿ ਗਏ ਪਿੱਛੇ ਹੀ। ਆ ਇੱਧਰ ਦੇਖੀ ਓਏ, ਚੱਲ ਚੱਲ ਚੱਲ, ਆ ਲੈ ਇੱਧਰ ਕੱਢਤਾ ਕੰਮ ਖਰੇ।
ਕਰਤਾ ਕੰਮ ਉਹੀ
ਹੋ ਗਿਆ, ਹੋ ਗਿਆ, ਹੋ ਗਿਆ ਜਾਂ ਬਚਾਵਾ ਹੋ ਗਿਆ।
ਹੋ ਗਿਆ। ਅੰਕਲ ਜੇ ਮਾਰੀ ਤੂੰ ਕਰਤਾ ਕੰਮ ਉਹੀ।
ਆ ਲੈ, ਆ ਲੈ, ਬਸ ਆ ਦੇ।
ਆ ਲੈ, ਆ ਲੈ ਲੈ
ਉਹ ਮੈਂ ਓਏ ਭਲਵਾਨ ਨੂੰ ਮੈਂ ਕਿਹਾ, ਉਹਨਾਂ ਨੂੰ ਕਿਹਾ ਪੌਪਕੌਰਨ ਤਾਂ ਦੇਈ, ਕਹਿੰਦਾ ਪੌ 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 ਪੌ।
ਗੋਲਾ ਕਿੱਥੇ ਰਹਿ ਗਿਆ? ਗੋਲਾ, ਗੋਲਾ ਹੈ। ਓਏ ਇੱਕ ਕਿਹੜਾ ਹੋਰ ਓਏ, ਇੱਕ ਸਿੱਧਾ ਹੀ ਲਵਾ ਲਿਆ ਹੋਰ, ਇੱਕ ਸਿੱਧਾ ਹੀ ਲਵਾ ਲਿਆ। ਗੋਲਾ ਰਹਿ ਗਿਆ, ਦੇਖਦਾ ਹੱਥੇ ਕਿਤੇ ਹੀ ਆ।
ਆ ਦੇ ਉਹ ਦੇ ਆ ਦੇ ਗੋਲਾ ਚੜਿਆ ਚੜਿਆ ਓਏ।
ਆ ਜਾ
ਚੜਿਆ ਸਾਲਿਆ।
ਓਏ, ਇੱਕ ਇੱਕ ਕਿਹੜਾ ਹੋਰ ਕਹਿੰਦੇ,
ਆ ਜਾ, ਉਹ ਆ ਜਾ। ਬੋਲੇ ਚੀਕਾਂ, ਬੋਲੇ ਚੀਕਾਂ, ਚੀਕਾਂ, ਉੱਤੇ ਆ ਜਾ।
ਇੱਕ ਕਿਹੜਾ ਹੋਰ। ਚੱਲ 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 ਓਏ, ਮਿਊਜ਼ਿਕ ਬੰਦ ਕਰ ਓਏ, ਮਿਊਜ਼ਿਕ ਨਹੀਂ ਚੱਲਣਾ ਚਾਹੀਦਾ। ਜਾਂਦਾ ਦੇਖਦੇ।
ਚੱਲ ਚੱਲ, ਆ ਜਾਓ, ਆ ਜਾਓ, ਆ ਜਾਓ, ਫ੍ਰੀ ਆ ਫ੍ਰੀ।
ਉਹ ਇਹਨੂੰ ਕਹ ਛੱਡੇ ਹੀ ਆ ਯਾਰ, ਇੱਦਾਂ ਹੀ ਮਿੱਠਾਪੁਰ ਨੂੰ ਲੈ ਜਾ ਓਏ, ਮਿੱਠਾਪੁਰ ਨੂੰ ਲੈ ਜਾ, ਤੁਰ ਕੇ ਆਏ ਅੱਜ।
ਹੈ
ਤੱਕ ਨੂੰ ਮਾਰ ਕਰਦਾ, ਇਹ ਤੱਕ ਨੂੰ ਕੱਢਾ।
ਲੋ ਜੀ, ਪਹੁੰਚ ਗਏ ਕਹਿੰਦੇ ਟਿਕਾਣੇ ਤੇ, ਤੇ ਰਸ਼ ਐਨ ਪੂਰਾ ਪਿਆ ਅੱਜ ਕਹਿੰਦੇ ਕਿਊਰੋ। ਚਲੋ ਜੀ ਆ ਜਾਓ। ਹੁਣ ਲਾਉਣਾ ਕਿੱਦਾਂ ਇਹਨੂੰ? ਛਾਲ ਮਾਰ ਕੇ ਏਦਾਂ ਜਿੱਦਾਂ ਚੜੇ ਸੀਗੇ ਏਦਾਂ ਹੀ ਉਤਰਿਓ ਹੁਣ।
ਸਾਈਡ ਤੋਂ ਸਾਈਡ ਤੋਂ ਹੀ।
ਆ ਜਾਓ ਵੀ। ਆ ਫਸ ਗਿਆ ਇੱਧਰ ਬੁੱਧੂ, ਫਸ ਗਿਆ ਓਏ। ਆ ਆ ਤੇ ਨਿਕਲ ਗਿਆ, ਨਿਕਲ ਗਿਆ। ਚੱਲ ਆ ਜਾ ਓਏ, ਮਾਰ ਛਾਲ ਮਾਰ ਜਾ। ਆ ਜਾਓ ਜੀ।
ਉਹ ਆਇਆ ਇੱਧਰ ਦੀ।
ਕਿੱਧਰੋਂ ਦੀ ਲਾਉਣਾ ਉਹਨੂੰ? ਇਧਰ ਨੂੰ ਲਾਈ ਬੁੱਧੂ ਉਹਨੂੰ ਫੜ ਕੇ ਓਏ। ਚੜਾ ਤਾਂ ਲਿਆ ਇਹਨੂੰ, ਲਾ ਵੀ ਲੋ ਹੁਣ।
ਪਹਿਲਵਾਨ ਤੂੰ ਉਧਰ ਹੀ ਚੜ ਜਾ ਅਬ।
ਪਹਿਲਵਾਨ ਜੀ ਆ ਜਾਓ, ਉਹਨੂੰ ਵੀ ਲਾ ਲਓ। ਚਲੋ।
ਚੱਕ ਲਓ ਭਾਜੀ ਪਹਿਲਵਾਨ।
ਦੇਖੀ ਦੇਖੀ ਦੇਖੀ, ਹਾਂ ਹਾਂ, ਰੱਖ ਲਾ ਰੱਖ ਲਾ ਰੱਖ ਲਾ। ਲਓ ਜੀ, ਲਾ ਲਿਆ ਫੜ ਕੇ। ਚਲੋ ਆ ਜਾਓ ਫੇਰ, ਉਧਰ ਨੂੰ ਚੱਲਦੇ ਆ ਭਾਜੀ। ਕਹਿੰਦੇ
ਮੈਂ ਕਿਹਾ ਜੂਆਂ ਨੂੰ ਵੀ ਸਾਹ ਦਵਾ ਦਿਓ, ਕਿਤੇ ਮਰੀਆਂ ਹੀ ਨਾ ਹੋਣ ਵਿੱਚ।
ਕਹਿੰਦਾ ਪਹਿਲਵਾਨ ਜੀ ਝੂਟਾ ਦਵਾ ਲਿਆਓ, ਝੂਟਾ ਦਵਾ ਲਿਆਓ ਮੁੰਡੇ ਦਾ। ਮੋੜ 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 ਗੱਡੀ ਮੋੜ, ਖਿੱਚ ਤਾਂ ਲੈ ਇਹਨੂੰ।
ਭਾਜੀ ਕਿਤੇ ਹੋਰ ਨਾ ਕੰਮ ਹੋ ਜਵੇ, ਧਿਆਨ ਨਾਲ।
ਪਹਿਲਵਾਨ ਹੋਣਾ ਤੋਂ ਤੁਰਦੀ ਨਹੀਂ ਪਈ। ਲਓ ਜੀ, ਇੱਧਰ ਗੋਲੇ ਹੁਣਾਂ ਨੇ ਖੋਲ ਲਿਆ ਕਹਿੰਦੇ ਢਾਬਾ।
ਇਹ ਬੇਲਣੇ ਨਾ
ਦੇ ਤਾਂ ਐਨ ਗੋਲ ਆ ਰੋਟੀ। ਵੇਲਣਾ ਕਿਤੇ ਵੇਲਣਾ ਸਹੀ ਆ, ਇੰਨਾ ਕੀ ਲਾ ਦੇ ਇੰਨੀ ਕੀ। ਚੱਲ ਸਹੀ ਆ, ਸਹੀ ਆ, ਸਹੀ ਆ।
ਤਾੜੀ ਮਾਰ ਪੂਰੀ ਤਾੜੀ ਮਾਰ ਪੂਰੀ ਭੈਣ ਚੋਦ।
ਤਾੜੀ ਮਾਰ ਕੇ ਤਾੜੀ, ਤਾੜੀ ਮਾਰ ਤਾੜੀ। ਪਹਿਲਵਾਨ ਜੀ ਰੋਟੀ ਬੰਨ ਲੱਗੀ ਇੱਧਰ ਤੁਹਾਡੀ ਗੋਲੇ ਦੀ ਹੱਥ ਦੀ।
ਗੋਲੇ ਦੇ ਹੱਥ ਦੀ।
ਚੱਲ ਗੋਲੇ, ਬਸ ਬਹੁਤ ਆ, ਸਹੀ ਆ, ਸਹੀ ਆ।
ਜਾ ਰੁਕ ਜਾ।
ਹਾਂ
ਪੂਰਾ ਤੰਦੂਰ ਚ ਬਾਹ ਪਾ ਕੇ ਲਾਉਣੀ ਆ।
ਹਾਂ
ਚੱਲ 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 ਚੱਲ।
ਉਹ ਦੇਖੀਓ ਨਾਲ ਦਾ ਤੇਰੇ ਨਾਲ ਲਾ ਦੇ ਉੱਤੇ।
ਹਾਂ ਆ ਲੈ, ਕਿਹੜਾ ਕਹਿੰਦਾ ਕੰਮ ਨਹੀਂ ਆਉਂਦਾ, ਕਿਹੜਾ ਕਹਿੰਦਾ ਕੰਮ ਨਹੀਂ ਆਉਂਦਾ?
ਇਹ
ਇਹ
ਇਹ ਬਾਹ ਪਾ ਦੇ ਵਿੱਚ।
ਤੁਹਾਡੀ ਭੈਣ
ਰੁਕ ਜਾ, ਉਹਦੀ ਗੈਸ ਜੀ ਬਣੀ ਸੀ। ਇਧਰ ਪੇੜਾ ਇਕੱਠਾ ਕਰਤਾ ਗੋਲੇ ਹੁਣ ਲਾਗੇ ਜੇ ਲਾ ਦੇ, ਤੂੰ ਇੰਨੀ ਦੂਰ ਕਾਹਦੇ ਜਾਂਦਾ? ਹੱਥੇ ਹੀ ਹੱਥੇ ਪਾਣੀ ਪਾਣੀ ਆ ਲੈ ਆ ਲੈ, ਗੋਲੇ ਹੁਣਾਂ ਨੇ ਆਟਾ ਖਰਾਬ ਕਰਤਾ ਇੱਧਰ।
ਉਹ ਰੋਟੀ ਤੇ ਪਾਣੀ ਲਾ ਲਾ ਪਹਿਲਾਂ। ਹਾਂ
ਤੂੰ ਕਾਮਯਾਬ ਆ। ਆ ਬੁੱਧੂ ਬੁੱਧੂ ਵਧੀਆ ਇਹਨੂੰ ਆਉਂਦੀ ਲਾਉਣੀ। ਆ ਬੁੱਧੂ ਲਾ ਕੇ ਦਿਖਾਊਗਾ ਤੁਹਾਨੂੰ ਰੋਟੀ। ਉਹ ਚੱਕ ਆਟਾ ਕੱਢ ਲਾ।
ਭਾਜੀ ਇਹ ਬੱਲਣ ਪੱਕਾ
ਲੈ ਬੁੱਧੂ ਉਧਰ ਮੋਰੇ ਆ, ਸਾਹਮਣੇ ਆ, ਸਾਹਮਣੇ ਮੜ ਜਾ, ਵੀਡੀਓ ਨਹੀਂ ਬੰਦੀ ਇੱਧਰ ਨੂੰ ਆ, ਸਾਹਮਣੇ ਆ, ਸਾਹਮਣੇ ਆ ਲੈ। ਉਹ ਇਧਰ ਨੂੰ ਮੂੰਹ ਤਾਂ ਕਰ।
ਆ ਕੀ ਹੋਇਆ? ਕੀ ਹੋਇਆ ਟੀਟੂ? ਓ ਟੀਟੂ, ਕੀ ਹੋਇਆ? ਓਏ, ਇੱਧਰ ਤਾਂ ਦਿਖਾ ਦੇ ਕੀ ਹੋਇਆ? ਉਹ ਨਵੀਂ ਜੈਕਟ ਪਾ ਗਿਆ, ਉਹ ਨਵੀਂ ਜੈਕਟ, ਓਏ ਉਹ ਨਵੀਂ ਜੈਕਟ ਪਾ ਕੇ ਆਇਆ ਟੀਟੂ ਇੱਧਰ। ਆ ਕੀ ਕਰਦਾ ਟੀਟੂ? ਕੀ ਹੋਇਆ? ਆ ਲੈ, ਆ ਕੀ ਕਰਤਾ? ਇਹ ਚਿੱਟਾ ਹੀ ਕਰਤਾ ਗੋਲੇ। ਤੂੰ ਬਹੁਤ ਗੋਲੀਆਂ ਦਿੰਦਾ, ਫੋਨ ਨਹੀਂ ਚੱਕਿਆ ਅੱਜ, ਫੋਨ ਨਹੀਂ ਚੱਕਿਆ ਸੀ। ਬਾਲ ਬੂਲ
ਉਹ ਕਰਕੇ ਆਇਆ ਬਿਰਲਾ ਪੱਟੀ।
ਉਹ ਬਾਲ ਬੂਲ ਸਾਰੇ ਚਿੱਟੇ ਕੀਤੇ ਪਏ। ਸਹੀ ਆ, ਅੱਜ ਹੀ ਲੈ ਕੇ ਆਇਆ। ਡਿਓਰ ਦਾ ਕੰਮ ਕੱਢਤਾ ਕਹਿੰਦੇ।
ਇਹ ਤਾਂ ਪਰਾਤ ਨਹੀਂ, ਮੈਂ ਪਰਾਤ ਪਲਟਾਉਣੀ ਸੀ।
ਨਹੀਂ, ਉਹ ਤਾਂ ਬਾਕੀ ਬਾਲਾਂ ਚੋਂ ਤਾਂ ਨਿਕਲ ਗਿਆ ਟਿੱਡੂ। ਆ ਸਿਰ ਤੇ ਆ ਉੱਪਰ ਮਾੜਾ ਮਾੜਾ ਇੱਦਾਂ ਸਿਰ ਝਾੜ। ਇਹ ਤਾਂ ਬਾਬਾ ਹੀ ਬਣਿਆ ਚਿੱਟਾ। ਬਸ ਮਾੜਾ ਮਾੜਾ ਇਹਦੀ ਝਾੜ ਲਾ, ਬਸ ਬਹੁਤ ਆ ਇਹ ਤਾਂ। ਬਸ ਸੈੱਟ ਵਾ, ਸੈੱਟ ਵਾ। ਸਹੀ ਆ, ਸਹੀ ਆ। ਹਾਂ, ਹੁਣ ਜਾ ਕੇ ਨਹਾ ਲਈ, ਜਾ ਕੇ ਨਹਾ ਲਈ ਹੁਣ ਸਵੇਰ ਨੂੰ ਹੋਰ ਨਾ ਗੁੰਨਿਆ ਮਿਲੇ ਆਟਾ। ਦਿਓ ਜੀ ਇਧਰ ਗੋਲੇ ਹੁਣਾਂ ਨੂੰ ਨਵੀਂ ਜੈਕਟ ਦੀਆਂ ਮੁਬਾਰਕਾਂ।
ਮੰਗਵੀਂ ਵੀ ਆ, ਨਵੀਂ ਕਿਹੜੀ ਮੰਗਵੀਂ ਗਾ।
ਮੈਂ ਕਿਹਾ, ਨਹੀਂ ਨਹੀਂ ਨਹੀਂ, ਇਧਰ ਇਧਰ ਭਰਾ ਆਇਆ ਸੀ ਬਾਹਰੋਂ, ਭਰਾ ਆਇਆ ਸੀ ਬਾਹਰੋਂ ਤੇ ਭਰਾ ਨੇ ਗਿਫਟ ਕੀਤੀ।
ਭਰਾ ਨੇ ਗਿਫਟ ਨਹੀਂ ਕੀਤੀ।
ਉਹ ਲਾ ਕੇ ਦਿੱਤੀ, ਸਹੀ ਗੱਲ ਵਾ, ਲਵਾਈ ਆ
ਹਾਂ
ਮੈਨੂੰ ਮੈਨੂੰ ਕਹਿੰਦਾ, ਮੈਂ ਇਹਨਾਂ ਦੇ ਘਰੇ ਗਿਆ, ਮੈਂ ਕਿਹਾ ਸਾਲਾ ਜੈਕਟ ਬਹੁਤ ਵਧੀਆ,
ਭਰਾ ਕੋਲੋਂ।
ਹਾਂ,
ਤੇ ਕਹਿੰਦਾ ਲੈ ਲੈ ਭਰਾ, ਲੈ ਤੇਰੇ ਨਾਲ ਜੈਕਟ ਚੰਗੀ। ਮੈਂ ਮੈਂ ਵੀ ਅੱਗੇ ਉਦਾਂ ਤੇ ਮੈਂ ਮੈਂ ਬਾਲੀ ਆਰੇ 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 ਆਰੇ, ਵੱਡਾ ਭਰਾ ਇਹਨਾਂ ਦਾ, ਇਹਦਾ ਵੱਡਾ ਭਰਾ ਏਦਾਂ ਕੋਲੇ ਨਾਲ ਹੀ ਲੱਗਾ ਰਿਹਾ।
ਦੂਜੀ ਗੱਲ ਹੀ ਨਹੀਂ ਕੀਤੀ ਇਹਨਾਂ ਨੇ। ਹਾਂ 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 ਹਾਂ।
ਮੈਂ ਕੀ ਹੋਇਆ, ਸੋਨੀ ਚੜ ਗਈ? ਕਹਿੰਦਾ ਠੰਡ ਹੀ ਬਹੁਤ ਆ ਬਾਹਰ। ਮੈਂ ਕਿਹਾ
ਨਹੀਂ, ਆਈ ਕਿੰਨੇ ਦੀ ਸੀ ਉਹਦਾ?
ਢਾਈ ਸੌ ਡਾਲਰ।
ਮੈਂ ਢਾਈ ਸੌ ਡਾਲਰ ਦੀ ਲਿਆਂਦੀ।
ਢਾਈ ਸੌ ਡਾਲਰ। ਇੱਧਰ ਕਿੰਨਾ? ਲੋ ਜੀ, ਉਹ ਪੈਰ ਨਾਲ ਜੋੜੋ, ਬਹੁਤ ਔਖਾ ਚੱਲਦਾ। ਪੈਰ ਤਾਂ ਨਾਲ ਜੋੜ, ਪੈਰ ਨਾਲ ਜੋੜ। ਗੋਲੇ ਹੁਣੀ ਲੈ ਕੇ ਚੱਲੇ ਜੀ ਨਵੀਂ ਚੀਜ਼। ਇਹ ਕਾਹਦੇ ਲਈ ਲੈ ਕੇ ਚੱਲੇ ਆ? ਇਹ ਕਾਹਦੇ ਲਈ ਲੈ ਕੇ ਚੱਲੇ ਨੇ?
ਇਦਾਂ ਇਹਨਾਂ ਦਾ ਬੇੜਾ ਵੱਡਾ ਆ, ਇਹਨੇ ਮੰਮੀ ਨੇ ਝਾੜੂ ਲਾਉਣਾ ਹੋਵੇ ਇੱਥੇ ਬਹਿ ਕੇ ਲਾਇਆ ਕਰਨਗੇ ਹੁਣ।
ਹਾਂ, ਚੱਲ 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 ਚੱਲ। ਨਹੀਂ ਓਏ, ਚੱਲ ਚੱਲ। ਹਾਂ ਹਾਂ, ਤੋਰ ਅੱਗੇ ਨੂੰ ਤਾਂ ਤੋਰ, ਅੱਗੇ ਅੱਗੇ ਨੂੰ ਤਾਂ ਤੋਰ, ਅੱਗੇ ਨੂੰ ਤੋਰ ਮੜਿਆ, ਤੋਰ ਅੱਗੇ ਨੂੰ।
ਕੀਤੀ ਕੀਤੀ ਉਹਨੂੰ
ਲੈ ਕੇ ਤਾਂ ਚੱਲੇ ਇੱਧਰ। ਫੋਨ ਫੜਾ ਦੇ, ਫੋਨ ਫੜਾ ਦੇ।
ਬੋਲੇ ਅੱਗੇ ਆ।
ਬਹਿ ਕੇ, ਉਹ ਬਹਿ ਕੇ, ਬਹਿ ਕੇ, ਬਹਿ ਕੇ, ਪਿੱਛੇ ਹੋ ਜਾ, ਪਿੱਛੇ ਹੋ ਜਾ ਓਏ। ਬਹਿ ਕੇ, ਬਹਿ ਕੇ, ਬਹਿ ਕੇ ਚੱਲ, ਬਹਿ ਕੇ, ਬਹਿ ਕੇ। ਨਹੀਂ ਨਹੀਂ, ਚੱਲ ਤਾਂ ਸਹੀ, ਕੁਛ ਨਹੀਂ ਹੁੰਦਾ।
ਚੱਲ ਚੱਲ ਚੱਲ
ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਭਾਰ ਅੱਗੇ ਕਰ ਲਾ।
ਹਾਂ ਬਸ।
ਏ
ਏਦਾਂ ਨਹੀਂ ਹੋਣਾ। ਆ ਵੇ, ਆ ਏਦਾਂ ਨਾਲ ਜੋੜ ਪੈਰ ਗੋਲੇ।
ਦੋਨੋਂ ਪੈਰ ਨਾਲ ਫਸਾਣੇ ਇਦਾਂ ਇਹ ਜਗ੍ਹਾ ਤੇ।
ਆ ਲੈ ਚੱਕ।
ਛੱਡ ਦੇ।
ਬੁੱਧੂ, ਦੇਖੀਏ ਤੇਰਾ ਭਾਰ ਚੱਲਦਾ।
ਬੁੱਧੂ ਬੁੱਧੂ ਨੇ ਗੱਡਾ ਲਿਆਉਣਾ ਪੈਣਾ।
ਗੱਡੇ
ਇਹਨੂੰ ਚੱਲਣਾ।
ਨਹੀਂ ਚੱਲਦਾ ਸਹੀ, ਮੜ ਜਾ, ਆ ਜਾ। ਗੇੜੀ ਤਾਂ ਕੱਢ ਕੇ ਆ, ਮੜ ਜਾ, ਆ ਜਾ।
ਇਹਲੇ ਮਰਗ ਮਰਗ ਵਾਲੀ ਉਹ ਦਰੀ ਨਹੀਂ ਹੁੰਦੀ, ਉੱਤੇ ਰੇੜਾ ਲਵਾਉਣਾ ਪੈਣਾ।
ਕਿਹੜੀ ਫੋੜੀ ਤੇ ਦਰੀ ਨਹੀਂ ਫੋੜੀ।
ਥੋੜੀ ਜਿਹੀ ਸਹੀ ਗੱਲ।
ਲਓ ਜੀ, ਆਜੋ ਹੁਣ ਝੂਟਾ ਲੈ ਕੇ ਦਿਖਾਉਂਦੇ ਤੁਹਾਨੂੰ ਕਹਿੰਦੇ।
ਪੱਕੇ ਸਲੀਪਰ ਉਹ ਲੈ ਜਿਹੜੇ ਕਦੀ ਨਹੀਂ
ਆ ਲੈ ਚੱਕ ਤਾਂ ਚੱਲਦੀ ਗੱਡੀ ਛਲਾਂਗਾ ਮਾਰਦੀ ਜਾਂਦੀ ਦੇਖਦਾ। ਸਹੀ ਆ, ਅਮਰ ਜਾ ਕਰਦਾ।
ਇੱਧਰ ਆਉਣਾ ਪੈਰ ਭਰ ਭਰ।
ਬਸ ਬਸ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਚੱਲ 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 ਚੱਲ, ਕੋਈ ਨਹੀਂ ਹੈਗਾ ਪਿੱਛੇ। ਚੱਲ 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 ਚੱਲ, ਸਹੀ ਆ, ਸਹੀ ਆ, ਸਹੀ। ਨਹੀਂ ਪੰਗੇ ਨੇ, ਉਧਰ ਨੂੰ ਲੈ ਜਾ, ਗਾਂਹ ਨੂੰ ਲੈ ਜਾ, ਚੱਲ ਗਾਂਹ ਨੂੰ ਚੱਲ, ਦੇਖਦਾ ਗਾਂਹ ਨੂੰ ਲੈ ਜਾ, ਗਾਂਹ ਨੂੰ, ਗਾਂਹ ਨੂੰ ਲੈ ਜਾ, ਐਨ ਗਾਂਹ ਨੂੰ ਲੈ ਜਾ, ਗਾਂਹ ਨੂੰ। ਬੁੱਧੂ ਹੁਣਾਂ ਦਾ ਤਾਂ ਸੁਪਨਾ ਹੀ ਆ ਇੱਥੇ। ਕਹਿੰਦਾ ਸੱਟ ਥੋੜੋ ਲਵਾਉਣੀ, ਤੇਰਾ ਭਾਰ ਹੀ ਨਹੀਂ ਚੱਲਣਾ, ਤੂੰ ਓਦਾਂ ਫੇਨਾ ਨਾ ਥੱਲੇ।
ਉਹਦਾ ਭੈਣ ਚੋਦ ਤੇਰੇ ਤਰਨ ਤਾਰਨ ਘੜੁੱਕਾ ਲੈ ਕੇ ਆਉਣਾ ਪੈਣਾ ਤੇਰੇ।
ਕਿੱਥੋਂ
ਮੈਂ ਕਿਹਾ ਤਰਨ ਤਾਰਨ ਦਾ ਘੜੁੱਕਾ ਲੈ ਕੇ ਆਉਣਾ ਪੈਣਾ। ਮੈਂ ਕਿਹਾ ਭਾਜੀ ਬੁੱਧੂ ਕਹਿੰਦਾ ਤਾਂ ਵੇਟ ਕਿੰਨਾ?
ਉਹ ਤੇ
ਮੈਂ ਕਿਹਾ ਇੱਕ ਸੌ ਸਤਵੰਜਾ। ਭਾਜੀ ਕਹਿੰਦਾ ਨਹੀਂ ਚੱਲਣਾ।
ਸੌ ਇੱਕ ਸਤਵੰਜਾ।
ਨਹੀਂ, ਸੌ ਤਾਂ ਉਹਦੇ ਗੂਠੇ ਦਾ ਹੀ ਆ ਭਾਰ। ਇਹ ਸਾਲਾ ਸੈਂਟਰ ਚ ਵੀ ਆਇਆ ਹੋਇਆ।
ਬੁੱਧੂ ਹੁਣ ਨਾ ਕਰਦੀ ਕਿੱਦਾਂ
ਮੈਂ ਕਿਹਾ ਸੈਂਟਰ ਚ ਵੀ ਤਾਂ ਹੈ ਨਾ ਇਹ। ਚਲੋ ਆ ਜਾਓ ਉੱਧਰ ਨੂੰ।
ਜਿੱਧਰੋਂ ਪੈਰ ਰੱਖਿਆ। ਲਓ ਜੀ, ਗੋਲੇ ਦੇ ਕਹਿੰਦੇ ਫੂਫੂ ਦਾ ਲੜਕਾ ਆਈਸਕ੍ਰੀਮ ਖਿਲਾ ਕੇ ਦਿਖਾਊਗਾ ਹੁਣ। ਚਲੋ ਲੈ ਚੱਲ ਚੱਲ। ਓਏ ਰਹਿਣ ਦੇ, ਅੱਗੇ ਮੰਗ,
ਆ ਤੇਰੀ ਬੁੜੀ ਨੇ ਧੋਣੀ।
ਅੱਗੇ ਮੰਗ ਵੀ, ਅੱਗੇ ਮੰਗ ਵੀ ਆ। ਚੱਲ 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 ਓਏ।
ਘੰਟੇ ਜਿਆਦੇ ਬੋਲੇ। ਅਰੇ ਬੰਦਿਆਂ ਤਰ੍ਹਾਂ ਫੜਾ
ਉਹ ਉੱਪਰ ਰੱਖ ਉਹਨੂੰ।
ਨਹੀਂ
ਦੇ, ਨਹੀਂ ਤੈਨੂੰ ਕਹਿਣਾ ਆ।
ਨਹੀਂ ਓਏ, ਨਹੀਂ ਗੋਲੇ, ਨਹੀਂ ਨਹੀਂ। ਆ ਲੈ ਚੱਲ ਚੱਲ, ਆ ਫੋਨ ਫੜ, ਚੱਲ ਚੱਲ।
ਪਕੜ ਲੋ।
ਹੁਣ ਸ਼ਿੰਚਿਆਂ ਦਾ ਮੁੰਡਾ ਨਿਕਲਣਾ ਵਿੱਚੋਂ।
ਨਹੀਂ ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਚੱਲ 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 ਚੱਲ। ਹਾਂ ਏ
ਹਿੱਲ ਪਈ ਆ।
ਹਾਂ, ਹੋਰ ਲਾ ਤਾਂ ਲੈ, ਲਾ ਉਹਨੂੰ ਘੰਟੇ ਨੂੰ ਮਾਰ ਉੱਪਰ। ਹਾਂ, ਇਹ ਨਹੀਂ ਮਿਲਣਾ ਹੁਣ। ਆ ਲੈ, ਆ ਲੈ, ਇਹ ਨਹੀਂ ਮਿਲਣਾ। ਲਿਆ ਇਹਨੂੰ ਨਾਲ ਹੀ, ਲਿਆ ਨਾਲ ਹੀ। ਹੁਣ ਤੂੰ ਫੜ ਇਹਨੂੰ ਕਹਿ। ਓਏ ਇਹ ਹੀ ਨਾ ਹੁਣ ਲੋਕਾਂ ਨੂੰ ਲਾ ਦੀ ਧੋਲਾ ਮੇਰਾ ਭਰਾ, ਛੱਡ ਦੇ ਆ। ਹਾਂ
ਕਿਆ ਪਕੜਨਾ?
ਨਹੀਂ ਚੱਲ
ਗੋਲੇ ਨਾ ਖਰਾਬ ਕਰ ਉਹਦੇ ਭੈਣ ਚੋਦ।
ਆ ਲੈ ਹੁਣ
ਕਿਆ ਕੋਰੀ ਫੜਨਾ
ਉਹ ਸਮੈਲ ਕਿੱਦਾਂ ਦੀ ਉਹਦੀ ਆਈਸਕ੍ਰੀਮ ਦੀ?
ਕਿਹਦੀ?
ਉਹ ਭਰਾਵਾ, ਉਹਨੇ ਸਿਰਫ ਤੈਨੂੰ ਘੁਮਾ ਲਈ ਦਿੱਤੀ, ਉਹ ਦਿੰਦਾ ਦੂਜੀ ਖਾਣ ਨੂੰ ਆ।
ਇਹ ਤਾਂ ਹੋਰ ਰੱਖੀ ਆ, ਇਹ ਤਾਂ ਵੇਸਟ ਕੀਤੀ ਆ ਉਹਨਾਂ ਨੇ।
ਉਹ ਗੂੰਦ ਵਾਲਾ, ਉਹ ਗੂੰਦ ਖਾ ਲਿਆ ਮੈਂ।
ਉਹ ਲੈ ਖਤਮ ਖਤਮ।
ਉਹ ਤੈਨੂੰ ਉਹਨੇ ਖਾਣ ਵਾ, ਤੈਨੂੰ ਉਹਨੇ ਖਵਾਉਣ ਨੂੰ ਨਹੀਂ ਦਿੱਤੀ ਸੀਗੀ, ਤੈਨੂੰ ਉਹਨੇ ਸਿਰਫ ਘੁਮਾਉਣ ਨੂੰ ਦਿੱਤੀ ਸੀ।
ਆ ਗੋਲੇ ਦਾ ਮੂੰਹ ਲੱਗਾ, ਸਟੈਕ ਜੀ ਫੜਾ ਦੇ ਸਾਨੂੰ, ਸੱਟ ਦੀਏ ਹੱਥੇ 'ਚ। ਕਿਹੜੀ ਹੁੰਦੀ ਬਿਮਾਰੀ?
ਇਹਨੂੰ ਇਹਨੂੰ ਸੈੱਟ ਹੀ ਦੇ ਯਾਰ ਮੇਰਾ ਵੀਰ, ਇਹਨੂੰ ਤਾਂ ਕੋਈ ਆਪਣੇ ਗਲਾਸ ਦੇ ਵਿੱਚ ਚਾਹ ਵੀ ਨਹੀਂ ਦਿੰਦਾ, ਅਗਲਾ ਕਹਿੰਦਾ ਘਰੋਂ ਹੀ ਲੈ ਕੇ ਆ।
ਫੋਨ ਕਿੱਥੋਂ ਆ ਪਿੰਦੇ?
ਓਕੇ ਮੇਰਾ ਭਰਾ, thank you. Okay ਰਹਿਣ ਦੇ ਫੇਰ। ਭਾਜੀ ਹੁਣੀ ਤਿਆਰੀ ਕਰਦੇ ਸੀਗੇ। ਭਾਜੀ ਕਾਹਦੀ ਸੀਗੀ ਜੀ? ਬੋਡੀ ਬਿਲਡਿੰਗ ਦੀ। ਇਹਦਾ ਭਲਵਾਨ ਹੁਣੀ ਵੀ ਨਾਲ ਰਲ ਗਏ। ਚਲੋ ਭਾਜੀ ਮੜ ਜਾ ਭਾਜੀ, ਪੋਜ ਜਿਹਾ ਸਿਖਾਇਓ ਕੋਈ ਭਲਵਾਨ ਨੂੰ। ਪਹਿਲਾਂ ਇਦਾਂ ਡੋਲੇ ਭਲਵਾਨ ਜੀ, ਇਧਰ ਕਰੋ। ਪਹਿਲਾਂ ਜਾਂਦੇ ਆਈ ਮੇਰੇ ਉੱਥੇ ਨਾਈ ਦੇ ਹੋ ਕੇ ਜਾਇਓ, ਵਾਲ ਕਟਾਈਏ ਸਾਡੀ ਕੱਛਾਂ ਦੇ। ਇਹ ਹੁਣ ਬੈਕ ਦਿਖਾਓ, ਬੈਕ ਭਲਵਾਨ ਜੀ।
ਉਹ ਜਿਹੜਾ ਫਲੋਰ ਚੀਤਾ ਆਇਆ, ਉਹਦੇ ਤੇਰੀ ਕੱਛ 'ਚ ਲੁਕ ਜਾਣਾ, ਜਿੱਡੇ ਜਿੱਡੇ ਵਾਲ ਚੜੇ ਆ। ਫਲੋਰ ਮੈਂ ਕਿਹਾ ਕੁੜੀਆਂ ਵਾਲੇ ਸਕੂਲੇ ਕਹਿੰਦੇ ਸੀ ਚੀਤਾ ਆਇਆ, ਮੈਂ ਕਿਹਾ ਉਹਦੇ ਕੱਛ 'ਚ ਲੁਕ ਜਾਣਾ।
ਤੇ ਹੁਣ ਬੈਕ ਦਿਖਾਓ ਲੋਕਾਂ ਨੂੰ, ਬੈਕ ਜੀ ਉਧਰ ਨੂੰ। ਆ ਗਈ ਆ ਕਿਹੜੀ ਬੈਕ ਦਿਖਾਈ, ਇਧਰ ਨੂੰ ਤਾਂ ਹੋ ਜੀ।
ਆਹ ਦਿਖਾੜੀ ਬੈਗ ਆਹ ਜਿਹੜਾ।
ਲੈਟਸ ਲੈਟਸ, ਹਾਂ ਇਦਾਂ ਕਰਕੇ ਕਰੀ ਭਾਜੀ ਮੜ ਜਾ, ਇਹਨੂੰ ਸਿਖਾਈ ਯਾਰ ਦੋ ਮਿੰਟ।
ਚੱਲ ਜ਼ੋਰ ਨਾਲ ਮੋੜ ਛਾਤੀ ਕੱਢ ਮਾੜਿਆ ਬਾਹਰ ਨੂੰ, ਬਾਲਾ ਨਾ ਜ਼ੋਰ ਨਾਲ ਕੱਢ, ਵਿੱਚ ਦੁੱਧ ਨਾ ਨਿਕਲ ਆਵੇ।
ਇਦਾਂ ਛਾਤੀ, ਚੱਲ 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 ਇਧਰ ਨੂੰ, ਹਾਂ ਚੱਲ। ਤੇ ਹੁਣ ਇਦਾਂ ਇੱਕ ਹੋਰ ਰਹਿ ਗਿਆ ਇਦਾਂ ਜਿਹੜਾ ਟੇਢਾ ਜਿਹਾ ਹੋ ਗਿਆ ਭਾਜੀ, ਟੇਢਾ ਜਿਹਾ ਪੋਜ ਵਾਲਾ,
ਨਹੀਂ ਨਹੀਂ, ਪਹਿਲਵਾਨ, ਛਾਤੀ ਦਿਖਾ ਲਓ ਪਹਿਲਾਂ, ਛਾਤੀ ਜ਼ੋਰ ਨਾਲ, ਛਾਤੀ
ਟੇਢੇ ਵਾਲਾ ਪੋਜ ਹੋ ਜਾਵੇ, ਟੇਢੇ ਵਾਲਾ, ਟੇਢੇ ਵਾਲਾ ਇਦਾਂ ਨਹੀਂ।
ਛਾਤੀ ਜ਼ੋਰ ਨਾਲ ਕੱਢ, ਬਾਹਰ ਨੂੰ
ਹਾਂ ਚੱਲ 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 ਇਧਰ ਨੂੰ ਕਰ, ਇਧਰ ਨੂੰ, ਇਧਰ ਨੂੰ, ਇਧਰ ਨੂੰ।
ਹਿਸਾਬ ਨਾਲ ਕੱਢੀ, ਤੂੰ ਜਿੰਨਾ ਜ਼ੋਰ ਲਾਇਆ ਮੈਂ ਥੋੜਾ ਕੱਢ ਲੈਣਾ।
ਉਹ ਨਹੀਂ ਭਾਜੀ, ਉਹ ਟੇਢੇ ਵਾਲਾ ਪੋਜ ਕਿੱਦਾਂ ਸੀਗਾ? ਮੜ ਜਾ ਉਹ ਵੀ ਸਿਖਾ ਲਿਓ ਇੱਕ। ਉਹ ਇਦਾਂ ਟੇਢੇ ਜੇ ਹੋ ਗਏ ਜਿਹੜਾ ਸਾਈਡ ਪੋਜ ਮਾਰ ਭਲਵਾਨ ਜੀ, ਇਧਰ ਨੂੰ ਦਿਖਾ ਕੇ ਮੜ ਜਾ। ਆ ਦੇਖੀ ਭਾਜੀ, ਇਹਨਾਂ ਕਰਾਈ ਮੜ ਜਾ, ਸਾਈਡ ਪੋਜ ਹੋ ਜਵੇ ਭਲਵਾਨ ਜੀ। ਚਲੋ ਹਾਂ ਹਾਂ ਚੱਲ
ਪਹਿਲਵਾਨ ਇਹਦੇ ਮਗਰ ਲੱਗ ਗਿਆ, ਪੱਟ ਦੀ ਨਾੜ ਨਾ ਚੜਾ ਲਈ।
ਚਲੋ ਭਲਵਾਨ ਜੀ, ਚਲੋ ਮੜ ਜਾ, ਜ਼ੋਰ ਤਾਂ ਦਿਖਾ ਲਓ ਆਪਣੇ, ਲੋਕੀ ਦੇਖਣ। ਇਧਰ ਨੂੰ ਮੇਰੇ ਵੱਲ ਨੂੰ ਮੜ ਜਾ, ਕੈਮਰੇ ਵੱਲ ਨੂੰ ਆਓ, ਡੋਲਾ ਕੱਢ ਕੇ। ਹਾਂ ਚਲੋ ਇਹ ਭਾਜੀ ਆ ਮੜ ਜਾ, ਬੰਦ ਕਰਿਓ ਜੀ ਮੜ ਜਾ, ਦੇਖਿਓ ਪੂਰੀ ਐਨ।
ਮੱਛੀ ਮੱਛੀ ਡੋਲੇ ਵਾਲੀ ਮੱਛੀ ਤਾਂ ਕੱਢ ਥੱਲੇ ਨੂੰ ਪੂਰਾ ਜ਼ੋਰ ਲਾ ਕੇ,
ਮੱਛੀ ਕਿੱਥੇ ਆ? ਹੈ ਕਿੱਥੇ ਆ ਮੱਛੀ? ਦਿਖਾਓ ਇਧਰ ਨੂੰ
ਜ਼ੋਰ ਨਾਲ, ਜ਼ੋਰ ਨਾਲ।
ਮੱਛੀ। ਮੇਰੇ ਖਿਆਲ ਨਾਲ ਤਲਾਅ ਚੇਂਜ ਕੀਤਾ ਇਹਨੇ ਭਾਜੀ। ਉਹ ਦੂਜੇ ਦੂਜੇ ਤਲਾਬ 'ਚ ਆ, ਇਹ 'ਚ ਨਹੀਂ ਆ।
ਇਹ ਮਸਲੇ ਇਦਾਂ ਨਿਕਲਣਾ, ਤੈਨੂੰ ਘੁੰਮਣਾ ਜਾ ਕੇ ਗੋਹੇ ਚੱਕਣਾ ਪੈਣਾ ਦੋ ਮਹੀਨੇ, ਉਹ ਕੱਢ ਦੇ ਤੇਰੇ ਮਸਲ ਚੰਗੀ ਤਰ੍ਹਾਂ।
ਇਧਰ ਨੂੰ ਹੋ ਮੜ ਕਰੇ ਹੁਣ ਐਨ ਇਦਾਂ ਲੱਤਾਂ ਐਨ ਪੂਰਾ ਆਕੜ ਕੇ ਇਦਾਂ ਐਨ let's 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 ਇਦਾਂ, ਹਾਂ ਇਦਾਂ ਪੂਰਾ ਜ਼ੋਰ ਲਾ ਕੇ ਪੂਰਾ ਇਧਰ ਨੂੰ ਐਨ ਪੂਰਾ ਪੂਰਾ।
ਇਹ ਮਿੱਟੀ ਕਢਾ ਦੇਣੀ ਉਹਦੀ।
ਹਾਂ, ਡੋਲੇ ਐਨ ਇਦਾਂ ਕਰਕੇ ਡੋਲੇ। ਲਓ ਜੀ, ਕਰੋ ਕਹਿੰਦੇ ਚੈੱਕ। ਢੇਰੂ ਕਲਾਸਿਕ, ਪਹਿਲਾ ਪ੍ਰਾਈਜ਼ ਤੇਰਾ ਆ ਉਹਦੇ।
कोनो भेंट हो गया तो का बात हो गया?
हाँ। नहीं, कुछ नहीं भवा है।
नहीं, कुछो नहीं हो, कुछो बात होई।
नहीं नहीं, कुछ नहीं भवा है।
होई गवा है वा।
ਤੈਨੂੰ ਤਾਂ ਇਹ ਵੀ ਆਉਂਦੀ ਬਿਹਾਰ ਦੀ ਭਾਸ਼ਾ ਵੀ ਆਉਂਦੀ ਤੈਨੂੰ ਤਾਂ।
ਭਈਆ।
ਇਹਨਾਂ ਬੋਲੀ ਮਰ ਜਾ, ਬਿਹਾਰ ਦੀ ਭਾਸ਼ਾ ਬੋਲੀ ਇਹਨਾਂ।
ਦੱਸੋ ਜੀ।
ਨਹੀਂ, ਆਈ ਆਪਣੀ ਭਾਸ਼ਾ।
ਬਿਹਾਰ ਦੀ।
ਹਾਂ, ਬੋਲ ਇਹਨਾਂ ਮਰ ਜਾ।
ਬੋਲੋ ਜੀ।
कोनो बात कोई नहीं क्या?
ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਜਾਓ, ਇੱਧਰ ਨੂੰ।
नहीं छो, हमरा के भाषा नहीं।
कोनो छै नो।
नहीं नहीं छो, नहीं छो। हमरा के।
कोनो छै नो, कोनो छै
तू बोले ना, की बोले छो?
ਗਾਣਾ ਸੁਣਾ ਦੇ ਆਹ ਵਾਲੇ ਹਾਂ
ਬੜੇ नो।
नहीं, नहीं, छो, तो बोलन छो।
ਹਾਂ ਵਾਲੀ ਭਾਸ਼ਾ 'ਚ ਗਾਣਾ ਸੁਣਾ ਇਹਨੂੰ।
तुम बोले छो। हम कौन बोले छो?
नहीं, तो बोले तो हम नहीं, छो।
कौन बोले छो? हम नहीं बोले छो।
हम ना।
कौन बोले छो?
तोरा के बोले छो ना।
ਇਹ ਕਿਹੜੀ ਆ ਭਾਸ਼ਾ? ਤੂੰ ਗਾਣਾ ਸੁਣਾ ਦੇ, ਆਹ ਭਾਸ਼ਾ 'ਚ ਗਾਣਾ ਸੁਣਾ ਦੇ ਇਹਨੂੰ।
बोले नहीं छो।
नो बसो।
नहीं नहीं छो।
नहीं, समझ समझ समझ
ਗਾਣਾ, ਗਾਣਾ, ਗਾਣਾ ਸੁਣਾ।
छो तो हम का बोल छो?
फिर मनुष्य और समो समो करते
ਗਾਣਾ ਸੁਣਾ ਦੇ।
लाल दुपट्टा उड़ गया रे हवा
हैं समो समो। उड़ गया रे रे उड़ गया रे रे उड़ गया रे।
ਨਹੀਂ ਨਹੀਂ, ਇੰਗਲਿਸ਼ 'ਚ ਗੱਲ ਕਰ।
उड़ गया।
James Bond.
English, English, English.
English English मारो, कितनी इंग्लिश मारोगे आप?
ਇੰਗਲਿਸ਼। ਆ ਲੈ, ਤੈਨੂੰ ਕਹਿੰਦਾ।
हम भी पढ़े लिखे हैं।
ਚੱਲ ਆਓ ਦੇ, ਕਰ ਗੱਲ ਹੁਣ, ਕਰ ਗੱਲ ਇੰਗਲਿਸ਼।
ਸ਼ਮੀਰ ਹੈ।
ਇੰਗਲਿਸ਼।
ਸ਼ਮੀਰ ਹੈ।
ਸ਼ਮੇ ਨਹੀਂ, ਇੰਗਲਿਸ਼।
ना, समय नहीं, समय भाषा नहीं आता हमें।
ਇੰਗਲਿਸ਼। English, English.
English English पढ़ो ना, इंग्लिश पढ़ो।
ये फ्रांस।
हाँ, हाय हाय, उड़ जा काले कावा, ਤੇਰੇ ਮੂੰਹ ਦੇ ਵਿੱਚ ਖੰਡ ਪਾਵਾਂ।
इसलिए मैं कर दी तेरी ये पूरा मैं तेरा बैठा तेरी की रूह कर दिया।
ਇੰਗਲਿਸ਼ ਆਉਂਦੀ।
इसमें नहीं नो नो।
ਉਹ ਡਰਾਤਾ ਤੂੰ।
ये फ्रांस लाइक it ये फ्रांस ये कम है।
ਭਾਸ਼ਾ ਕਿਹੜੀ ਆ ਇਹ? ਤਾਂ ਤੂੰ ਕੁੱਤਾ ਵੀ ਭਜਾਤਾ।
ਇਹ ਡੱਚ ਭਾਸ਼ਾ।
ਮਾਰ ਮਾਰ ਜਾ, ਹਾਕਾ ਤੇ ਆ ਗਿਆ।
ਇਹ ਕਮ ਹੈ।
English English English, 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 English.
ਉੱਤੇ ਚੜ੍ਹਨ ਨੂੰ ਫਿਰੂਗਾ। ਹਮ, ਬੜੇ ਹੀ ਮਕਾਮ ਆਉਣੇ ਆ।
ਉਹ ਵੀ ਦੇਖਦਾ।
ਯਾਰਾਂ ਦੀਆਂ ਯਾਰੀਆਂ ਕਿਸ ਦਿਨ ਜਾਇਆ।
ਇੰਗਲਿਸ਼, ਇੰਗਲਿਸ਼। ਆ ਜਾ ਓਏ।
ਬੜੇ ਕਰਾਮ ਆਉਣੇ ਆ। ਚੁਰਾ ਕੇ ਦਿਲ ਤੇਰਾ ਗੋਰੀਆ ਚਲੀ।
ਇੰਗਲਿਸ਼, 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 ਇੰਗਲਿਸ਼।
ਕਹਾਂ ਚਲੀ? ਇਸੀ ਨੇ ਚਲੀ। ਇਹ ਬਸ ਇਹ ਇਹ ਬਸ ਬਸ ਇਹ
ਹੌਲੀ। ਬਸ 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 ਬਸ, ਨਹੀਂ ਨਹੀਂ, ਠੰਡ ਲਵਾ ਲੈਣੀ ਪੂਰਾ ਜੀ।
ਬਸ।
ਨਹੀਂ ਨਹੀਂ, ਕੱਪੜੇ ਨਹੀਂ ਲਾਉਣੇ ਤੁਸੀਂ, ਠੰਡ ਲਵਾ ਲੈਣੀ। ਨੀਟੂ ਸ਼ਟਰਾਂ ਵਾਲੇ ਨੂੰ ਕਹਿੰਦਾ ਕੀ ਸੁਨੇਹਾ ਤੇਰਾ?
ਸ਼ਿਟੂ ਸਰਦਾਰ ਮੇਰੇ ਇਹ ਆ, ਮੇਰੇ ਨਾਲ ਮੁਕਾਬਲਾ ਕਰ ਲਵੇ, ਕਿਤੇ ਵੀ ਆ ਕੇ ਕਰ ਲਵੇ, ਚਾਹੇ ਨਿੱਕੂ ਪਾਰਕ ਆ ਲਵੇ, ਚਾਹੇ ਥਾਪੀ ਆ ਦੇ।
ਥਾਪੀ ਮਾਰ ਕੇ ਦਿਖਾ ਦੇ, ਥਾਪੀ। ਥਾਪੀ ਏ।
ਏ।
ਪੂਰੇ ਨੇ ਵੀ ਕਬੱਡੀ ਖੇਲੀ ਆ, ਥਾਪੀ ਐਦਾਂ ਮਾਰੀ ਦੀ ਆ।
ਆ ਚੈੱਕ ਕਰ ਓਏ।
ਹਾਂ, ਇਹ ਕਰੀ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡਾਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡਾਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।